ਕੀ ਹਾਲ ਚਾਲ ਨੇ ਜਲੰਧਰ ਵਾਲਿਓ? ਅੱਜ ਤੁਹਾਨੂੰ ਅਸੀਂ ਲੈ ਕੇ ਦਿਲਕੁਸ਼ ਮਾਰਕੀਟ। ਲਓ ਜੀ, ਤੁਹਾਨੂੰ ਦਿਖਾ ਦਈਏ ਕਿੰਨਾ ਕੁ ਇੱਥੇ ਜਗ੍ਹਾ ਹੁੰਦੀ ਏ। ਆਹ ਛੋਲੇ ਭਟੂਰੇ ਰੇਹੜੀ ਦੇਖ ਕੇ ਮੇਰਾ ਦਿਲ ਕੀਤਾ ਖਾ ਲਵਾਂ ਇੱਥੋਂ ਹੀ, ਪਰ ਦਿਲ ਦੇ ਉੱਤੇ ਕਾਬੂ ਕੀਤਾ, ਦਿਮਾਗ ਨੂੰ ਸੋਚਿਆ ਕਿ ਯਾਰ ਜੇ ਇੱਥੋਂ ਖਾ ਲੈਣਾ ਤੇ ਦਵਾਈ ਵੀ ਤੈਨੂੰ ਇੱਥੋਂ ਹੀ ਲੈਣੀ ਪੈ ਜਾਣੀ। ਸੋ ਇਸ ਕਰਕੇ ਮਨ ਨੂੰ ਕੀਤਾ ਕੰਟਰੋਲ ਤੇ ਮੂਡ ਕੀਤਾ ਚੇਂਜ। ਇਹ ਹੈਗਾ ਐਕਚੁਅਲੀ ਸੈਂਟਰ ਟਾਊਨ ਸਮਝ ਲਓ ਮਾਰਕੀਟ ਦਾ, ਤੇ ਇਹ ਇੱਕ ਹੋਰ ਰੋਡ ਹੈ ਜਿੱਥੋਂ ਤੁਸੀਂ ਬਾਹਰ ਨਿਕਲ ਸਕਦੇ ਹੋ ਮਾਰਕੀਟ ਦੇ ਵਿੱਚੋਂ, ਇਨ ਵੀ ਤੇ ਆਊਟ ਵੀ, ਆਹ ਵਾਲੀ ਸਾਈਡ। ਜੇ ਤੁਸੀਂ ਇੱਥੋਂ ਬਾਹਰ ਨਿਕਲੇ ਹੋ ਤਾਂ ਸਾਹਮਣੇ ਹੀ ਤੁਹਾਨੂੰ ਮਿਲ ਜਾਏਗਾ ਪੀ ਵੀ ਆਰ ਮਾਲ। ਮੈਂ ਆਪਣੇ ਬੰਦੇ ਦੇ ਤੇ ਫੋਕਸ ਕਰ ਰਹੀ, ਪਤੰਦਰ ਦਾ ਹੋਰ ਪਾਸੇ ਫੋਕਸ ਕਰੀ ਜਾਂਦਾ ਆ। ਚਲੋ ਕੋਈ ਨਹੀਂ, ਜਿੱਦਾਂ ਵੀ ਹੈ। ਚਲੋ ਜੀ, ਵੀਡੀਓ ਦਾ ਹੁਣ ਉਹ ਚਲਾ ਐਂਡ। ਤੇ ਤੁਸੀਂ ਵੀ ਜਿਸ ਤੁਹਾਡੇ ਦੋਸਤ ਨੂੰ ਦਵਾਈਆਂ ਦੀ ਲੋੜ ਰਹਿੰਦੀ ਹੈ ਜਾਂ ਫਿਰ ਕਿਸੇ ਫੈਮਿਲੀ 'ਚ, ਤਾਂ ਉਹਨਾਂ ਜ਼ਰੂਰ ਸ਼ੇਅਰ ਕਰਿਓ ਵੀਡੀਓ, ਤਾਂ ਕਿ ਉਹਦੀ ਕੁਛ ਮਦਦ ਹੋ ਸਕੇ। ਜੇ ਉਹ ਕਿਤੇ ਬਾਹਰੋਂ ਮਹਿੰਗੀਆਂ ਦਵਾਈਆਂ ਲੈ ਰਿਹਾ ਤਾਂ ਇੱਥੋਂ ਈਜ਼ੀਲੀ ਸਸਤੀਆਂ ਦਵਾਈਆਂ ਲੈ ਸਕਦਾ ਆ।